ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ ਮੁਰਗੀਆਂ ਤੇ ਚਿਕਸ ਨੂੰ ਹੋਣ ਵਾਲੀ ਪਤਲੀ ਬਿੱਠ ਦੇ ਇਲਾਜ ਬਾਰੇ ਤੇ ਕਾਰਨਾਂ ਬਾਰੇ। ਕੀ ਕਾਰਨ ਹਨ ਜਿਨ੍ਹਾਂ ਕਰਕੇ ਸਾਡੀਆਂ ਮੁਰਗੀਆਂ ਤੇ ਚਿਕਸ ਨੂੰ ਪਤਲੀ ਬਿੱਠ ਦੀ ਪ੍ਰੋਬਲਮ ਆਉਂਦੀ ਆ ਤੇ ਇਸ ਦਾ ਆਪਾਂ ਇਲਾਜ ਵੀ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਾਰਨਾਂ ਬਾਰੇ। ਕੀ ਕਾਰਨ ਹਨ ਸਾਡੀਆਂ ਮੁਰਗੀਆਂ ਤੇ ਚਿਕਸ ਨੂੰ ਪਤਲੀ ਬਿੱਠ ਦੀ ਪ੍ਰੋਬਲਮ ਆਉਂਦੀ ਹੈ? ਜੇਕਰ ਕਾਰਨ ਪਤਾ ਹੋਊਗੇ ਤਾਂ ਤੁਸੀਂ ਅੱਗੇ ਜਾ ਕੇ ਇਹਨਾਂ ਗੱਲਾਂ ਦਾ ਖਿਆਲ ਰੱਖੋਗੇ ਤਾਂ ਤੁਹਾਨੂੰ ਇਲਾਜ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਤੁਹਾਡੀਆਂ ਮੁਰਗੀਆਂ ਨੂੰ ਇਹ ਜਿਹੜੀ ਪ੍ਰੋਬਲਮ ਆ ਪਤਲੀ ਬਿੱਠ ਦੀ, ਉਹ ਆਉਣੀ ਹੀ ਨਹੀਂ ਹੈਗੀ। ਸੋ ਸਭ ਤੋਂ ਪਹਿਲਾਂ ਜਿਹੜਾ ਵੱਡਾ ਮੇਨ ਕਾਰਨ ਆ, ਉਹ ਹੈਗੀ ਆ ਮਾੜੀ ਫੀਡ। ਜੇਕਰ ਤੁਸੀਂ ਆਪਣੀਆਂ ਮੁਰਗੀਆਂ ਤੇ ਚਿਕਸ ਨੂੰ ਘਟੀਆ ਕੁਆਲਿਟੀ ਦੀ, ਘਟੀਆ ਕੰਪਨੀ ਦੀ ਫੀਡ ਪਾ ਰਹੇ ਹੋ ਤਾਂ ਇਹ ਜਿਹੜੀ ਪ੍ਰੋਬਲਮ ਆ ਤੁਹਾਡੀਆਂ ਮੁਰਗੀਆਂ ਤੇ ਚਿਕਸ ਨੂੰ ਆ ਸਕਦੀ ਆ। ਵੱਡਾ ਤੇ ਮੇਨ ਕਾਰਨ ਇਹੀ ਆ। ਜੇਕਰ ਆਪਾਂ ਆਪਣੀਆਂ ਮੁਰਗੀਆਂ ਤੇ ਚਿਕਸ ਨੂੰ ਮਾੜੀ ਫੀਡ ਪਾ ਰਹੇ ਆ, ਉਸ ਦੇ ਨਾਲ ਸਾਡੀਆਂ ਮੁਰਗੀਆਂ ਤੇ ਚਿਕਸ ਨੂੰ ਪਤਲੀ ਬਿੱਠ ਜਿਹੜੀ ਆ ਉਹ ਹੋ ਸਕਦੀ ਆ। ਸੋ ਸਭ ਤੋਂ ਪਹਿਲਾਂ ਤੁਸੀਂ ਫੀਡ ਚੇਂਜ ਕਰੋ। ਜੇਕਰ ਤੁਸੀਂ ਫੀਡ ਕੋਈ ਪਾ ਰਹੇ ਹੋ, ਦੇਖੋ ਕੰਪਨੀਆਂ, ਕੁਛ ਕੰਪਨੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਸਿਰਫ ਨਾਮ ਆ, ਉਹਨਾਂ ਦਾ ਕੰਮ ਕੋਈ ਨਹੀਂ ਹੈਗਾ, ਸਗੋਂ ਸਾਡੀਆਂ ਮੁਰਗੀਆਂ ਦੇ ਲਈ ਉਹ ਫੀਡ ਆ ਜਿਹੜੀ ਉਹ ਮਾੜੀ ਆ। ਫੀਡ ਨੂੰ ਤੁਸੀਂ ਚੇਂਜ ਕਰੋ, ਫੀਡ ਨੂੰ ਚੇਂਜ ਕਰਕੇ ਦੇਖੋ ਕਿ ਤੁਹਾਡੀਆਂ ਮੁਰਗੀਆਂ ਨੂੰ ਫੇਰ ਵੀ ਪਤਲੀ ਬਿੱਠ ਆਉਂਦੀ ਆ। ਦੂਜਾ ਕਾਰਨ ਹੈਗਾ ਆ, ਜੇਕਰ ਆਪਾਂ ਆਪਣੇ ਜਿੱਥੇ ਵੀ ਆਪਣੀਆਂ ਮੁਰਗੀਆਂ ਜਾਂ ਚਿਕਸ ਰੱਖੇ ਹੋਏ ਨੇ, ਸ਼ੈੱਡ 'ਚ ਰੱਖੇ ਹੋਏ ਨੇ, ਖੁੱਡਿਆਂ 'ਚ ਰੱਖੇ ਹੋਏ ਨੇ, ਉੱਥੇ ਦੀ ਸਾਫ਼ ਸਫਾਈ ਨਹੀਂ ਹੈਗੀ। ਸਾਫ਼ ਸਫਾਈ ਨਾ ਹੋਣ ਦੇ ਕਾਰਨ ਉੱਥੇ ਬਣਦੀ ਆ ਅਮੋਨੀਆ ਗੈਸ ਤੇ ਅਮੋਨੀਆ ਗੈਸ ਦੇ ਨਾਲ ਵੀ ਇਹਨਾਂ ਨੂੰ ਪਤਲੀ ਬਿੱਠ ਦੀ ਪ੍ਰੋਬਲਮ ਆ ਜਿਹੜੀ ਹੁੰਦੀ ਆ। ਤੀਜਾ ਕਾਰਨ ਇਹ ਆ ਮੌਸਮ ਦੀ ਤਬਦੀਲੀ। ਜਦੋਂ ਜ਼ਿਆਦਾ ਗਰਮੀ ਹੋਈ ਉਦੋਂ ਵੀ ਮੁਰਗੀਆਂ ਨੂੰ ਇਹ ਪ੍ਰੋਬਲਮ ਹੋ ਸਕਦੀ ਆ। ਜਦੋਂ ਜ਼ਿਆਦਾ ਹੀ ਠੰਡ ਹੋਈ ਉਹਨਾਂ ਦਿਨਾਂ ਦੇ ਵਿੱਚ ਵੀ ਇਹ ਜਿਹੜੀ ਪ੍ਰੋਬਲਮ ਆ ਉਹ ਮੁਰਗੀਆਂ ਜਾਂ ਚਿਕਸ ਨੂੰ ਹੋ ਸਕਦੀ ਆ। ਸੋ ਇਹ ਜਿਹੜੇ ਆਪਾਂ ਕਾਰਨ ਦੱਸੇ ਨੇ, ਇਹਨਾਂ ਕਾਰਨਾਂ ਦਾ ਜੇਕਰ ਤੁਸੀਂ ਪਹਿਲਾਂ ਹੀ ਖਿਆਲ ਰੱਖਦੇ ਆ ਤਾਂ ਤੁਹਾਡੀਆਂ ਮੁਰਗੀਆਂ ਨੂੰ ਇਹ ਜਿਹੜੀ ਪ੍ਰੋਬਲਮ ਆ ਪਤਲੀ ਬਿੱਠ ਦੀ, ਇਹ ਨਹੀਂ ਹੋਊਗੀ। ਜੇਕਰ ਤੁਹਾਡੀਆਂ ਮੁਰਗੀਆਂ ਨੂੰ ਪਤਲੀ ਬਿੱਠ ਦੀ ਪ੍ਰੋਬਲਮ ਆਈ ਹੋਈ ਆ ਤਾਂ ਤੁਸੀਂ ਸਭ ਤੋਂ ਪਹਿਲਾਂ ਫੀਡ ਆ ਜਿਹੜੀ ਉਹ ਚੇਂਜ ਕਰਕੇ ਦੇਖੋ। ਦੇਖੋ, ਕਈ ਫੀਡ ਆ ਜਿਹੜੀਆਂ ਬਹੁਤ ਮਾੜੀਆਂ ਹੁੰਦੀਆਂ ਨੇ। ਸੋ ਕੋਈ ਗੱਲ ਨਹੀਂ, ਜੇਕਰ ਤੁਹਾਡੀਆਂ ਮੁਰਗੀਆਂ ਨੂੰ ਇਹ ਪ੍ਰੋਬਲਮ ਆ ਵੀ ਗਈ ਆ ਤਾਂ ਉਸ ਦਾ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਲਾਜ ਵੀ ਦੱਸਣ ਲੱਗੇ ਆ, ਕਿਉਂਕਿ ਇਹ ਵੀਡੀਓ ਆ ਜਿਹੜਾ ਮੈਂ ਸਪੈਸ਼ਲ ਇਸ ਲਈ ਬਣਾ ਰਹੀ ਹਾਂ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਇੰਸਟਾਗ੍ਰਾਮ ਤੇ ਮੈਸੇਜ ਵੀ ਆਏ ਤੇ YouTube ਤੇ ਕਮੈਂਟ ਵੀ ਆਏ ਕਿ ਸਾਡੀਆਂ ਮੁਰਗੀਆਂ ਜਾਂ ਚਿਕਸ ਨੂੰ ਪਤਲੀ ਬਿੱਠ ਆ ਜਿਹੜੀ ਲੱਗੀ ਹੋਈ ਆ ਉਸ ਦਾ ਇਲਾਜ ਦੱਸੋ, ਕਿਉਂਕਿ ਜਿਹੜੀ ਪਤਲੀ ਬਿੱਠ ਆ ਇਹ ਹੌਲੀ ਹੌਲੀ ਆਪਣੀਆਂ ਮੁਰਗੀਆਂ ਨੂੰ ਡੈੱਡ ਕਰ ਦਿੰਦੀ ਆ ਤੇ ਆਪ ਇਹਨਾਂ ਦੇ ਐਗ ਪ੍ਰੋਡਕਸ਼ਨ ਤੇ ਵੀ ਕਮੀ ਆਉਂਦੀ ਆ, ਐਗ ਪ੍ਰੋਡਕਸ਼ਨ ਤੇ ਵੀ ਅਸਰ ਪੈਂਦਾ ਆ। ਸੋ ਸਾਡੀਆਂ ਮੁਰਗੀਆਂ ਤੰਦਰੁਸਤ ਰਹਿਣ ਤਾਂ ਐਗ ਪ੍ਰੋਡਕਸ਼ਨ ਆ ਜਿਹੜੀ ਉਹ ਵਧੀਆ ਰਹੂਗੀ। ਇਸ ਲਈ ਆਪਣੀਆਂ ਮੁਰਗੀਆਂ ਦਾ ਖਿਆਲ ਰੱਖੋ। ਤੇ ਆ ਜਾਓ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਕੀ ਇਲਾਜ ਕਰਨਾ ਆ। ਦੇਖੋ, ਜੇਕਰ ਤੁਹਾਡੀਆਂ ਮੁਰਗੀਆਂ ਨੂੰ ਪਤਲੀ ਬਿੱਠ ਲੱਗੀ ਹੋਈ ਆ ਤਾਂ ਤੁਸੀਂ ਸਭ ਤੋਂ ਪਹਿਲਾਂ ਲੈਣਾ ਚਾਰਕੋਲ। ਚਾਰਕੋਲ ਕੀ ਹੁੰਦਾ ਹੈ? ਦੇਖੋ, ਧਿਆਨ ਦੇ ਨਾਲ ਸੁਣ ਲਵੋ, ਫਿਰ ਤੁਸੀਂ ਕਮੈਂਟ ਕਰਦੇ ਆ ਕਿ ਜੀ ਚਾਰਕੋਲ ਕੀ ਹੁੰਦਾ। ਚਾਰਕੋਲ ਵੈਸੇ ਵੀਡੀਓ ਦੇ ਵਿੱਚ ਦਿਸ ਵੀ ਰਿਹਾ, ਚਾਰਕੋਲ ਮਤਲਬ ਕਿ ਲੱਕੜੀ ਦਾ ਜਿਹੜਾ ਕੋਲਾ ਹੁੰਦਾ, ਆਪਾਂ ਘਰੇ ਜਦੋਂ ਆਪਾਂ ਚੁੱਲ੍ਹਾ ਬਾਲਦੇ ਹਾਂ ਉਸ ਦੇ ਵਿੱਚ ਆਪਾਂ ਲੱਕੜੀ ਬਾਲਦੇ ਹਾਂ, ਕੁਛ ਲੱਕੜੀਆਂ ਦੇ ਸਵਾਹ ਬਣ ਜਾਂਦੀ ਹੈ ਪਰ ਪਰ ਕੁਛ ਲੱਕੜੀਆਂ ਦਾ ਕੋਲਾ ਬਣ ਜਾਂਦਾ। ਉਹ ਕੋਲਾ ਤੁਸੀਂ ਲੈ ਲੈਣਾ, ਉਹਨੂੰ ਚੰਗੀ ਤਰ੍ਹਾਂ ਤੁਸੀਂ ਕੁੱਟ ਲੈਣਾ। ਜੇਕਰ ਤੁਹਾਡੇ ਕੋਲ ਗ੍ਰੈਂਡਰ ਹੈਗਾ ਆ ਤਾਂ ਸਭ ਤੋਂ ਵਧੀਆ ਤੁਸੀਂ ਗ੍ਰੈਂਡ ਕਰ ਸਕਦੇ ਆ, ਪਰ ਜੇਕਰ ਤੁਸੀਂ ਤੁਹਾਡੇ ਕੋਲੇ ਗ੍ਰੈਂਡਰ ਨਹੀਂ ਹੈਗਾ ਤਾਂ ਜਿਵੇਂ ਮੈਂ ਕੁੰਡੇ ਘੋਟਣੇ ਦੇ ਵਿੱਚ ਇਹਨੂੰ ਪੀਸ ਰਹੀ ਹਾਂ, ਚੰਗੀ ਤਰ੍ਹਾਂ ਤੁਸੀਂ ਇਸ ਦਾ ਪਾਊਡਰ ਤਿਆਰ ਕਰ ਲੈਣਾ। ਐਨ ਚੰਗੀ ਤਰ੍ਹਾਂ ਇਹਨੂੰ ਪੀਸ ਲੈਣਾ, ਗ੍ਰੈਂਡਰ ਦੇ ਵਿੱਚ ਤਾਂ ਐਨ ਚੰਗੀ ਤਰ੍ਹਾਂ ਹੋ ਹੀ ਜਾਂਦਾ ਆ। ਸੋ ਇੱਕ ਵਾਰ ਹੋਰ ਸੁਣ ਲਓ, ਚਾਰਕੋਲ ਮਤਲਬ ਕਿ ਜਿਹੜਾ ਲੱਕੜੀ ਦਾ ਕੋਲਾ ਹੁੰਦਾ ਆ, ਲੱਕੜੀ ਆਪਾਂ ਆਮ ਘਰਾਂ ਦੇ ਵਿੱਚ ਜਿਹੜੀ ਆਪਾਂ ਚੁੱਲ੍ਹਿਆਂ ਦੇ ਵਿੱਚ ਵਰਤਦੇ ਆ, ਉਹ ਕੋਲਾ ਆ ਜਿਹੜਾ ਤੁਸੀਂ ਲੈਣਾ, ਉਹਨੂੰ ਹੀ ਚਾਰਕੋਲ ਕਹਿੰਦੇ ਨੇ। ਉਹਨੂੰ ਲੈ ਕੇ ਤੁਸੀਂ ਚੰਗੀ ਤਰ੍ਹਾਂ ਪੀਸ ਲਓ, ਠੀਕ ਆ, ਚੰਗੀ ਤਰ੍ਹਾਂ ਉਹਨੂੰ ਕੁੱਟ ਲਓ। ਦੇਖ ਲਓ ਇੱਕ ਵਾਰ ਧਿਆਨ ਦੇ ਨਾਲ ਵੀਡੀਓ ਦੇ ਵਿੱਚ, ਐਦਾਂ ਇਹਨੂੰ ਕੁੱਟ ਲੈਣਾ ਆ ਚੰਗੀ ਤਰ੍ਹਾਂ, ਆਪਾਂ ਇਹਨੂੰ ਬਰੀਕ ਕਰ ਲੈਣਾ ਆ। ਤੇ ਦੂਜੇ ਨੰਬਰ ਤੇ ਆਪਾਂ ਲੈਣਾ ਹੈਗਾ ਆ ਅਦਰਕ, ਠੀਕ ਆ, ਥੋੜਾ ਜਿਹਾ ਅਦਰਕ ਲੈਣਾ ਤੁਸੀਂ। ਅਦਰਕ ਨੂੰ ਵੀ ਚੰਗੀ ਤਰ੍ਹਾਂ ਤੁਸੀਂ ਕੁੱਟ ਲੈਣਾ ਆ। ਚਾਹੇ ਜੇਕਰ ਤੁਹਾਡੇ ਕੋਲ ਗ੍ਰਾਈਂਡਰ ਹੈਗਾ ਸਭ ਤੋਂ ਵਧੀਆ ਆ, ਜੇਕਰ ਗ੍ਰਾਈਂਡਰ ਨਹੀਂ ਹੈਗਾ ਤਾਂ ਤੁਸੀਂ ਅਦਰਕ ਨੂੰ ਵੀ ਜਿੱਦਾਂ ਆਪਾਂ ਕੁੱਟ ਰਹੇ ਹਾਂ ਕੁੰਡੇ ਘੋਟਣੇ ਦੇ ਵਿੱਚ, ਤੁਸੀਂ ਐਦਾਂ ਹੀ ਚੰਗੀ ਤਰ੍ਹਾਂ ਕੁੱਟ ਲੈਣਾ ਆ। ਦੇਖ ਲਓ ਤੁਸੀਂ ਇੱਕ ਵਾਰ ਵੀਡੀਓ ਦੇ ਵਿੱਚ, ਇਹ ਆਪਾਂ ਪਾਊਡਰ ਤਿਆਰ ਕੀਤਾ ਆ ਤੇ ਇੱਧਰ ਆਪਾਂ ਜਿਹੜਾ ਅਦਰਕ ਆ ਉਹ ਕੁੱਟ ਰਹੇ ਆ। ਅਦਰਕ ਨੂੰ ਚੰਗੀ ਤਰ੍ਹਾਂ ਤੁਸੀਂ ਕੁੱਟ ਲੈਣਾ ਆ। ਇਸ ਦਾ ਵੀ ਇਹ ਕਹਿ ਲਓ ਵੀ ਆਪਾਂ ਪੇਸਟ ਤਿਆਰ ਕਰ ਲੈਣਾ ਆ। ਦੇਖੋ, ਇੱਕ ਗੱਲ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜਾ ਚਾਰਕੋਲ ਆ ਇਹ ਕੋਈ ਮਜ਼ਾਕ ਨਹੀਂ ਹੈਗਾ। ਅਫਰੀਕਾ ਦੇ ਵਿੱਚ ਚਾਰਕੋਲ ਦਾ ਸਾਬਣ ਵੀ ਵਰਤਿਆ ਜਾਂਦਾ, ਦੰਦਾਂ ਦੀ ਸਫਾਈ ਲਈ ਵੀ ਵਰਤਿਆ ਜਾਂਦਾ। ਉੱਥੇ ਜੇਕਰ ਪੇਟ ਦਰਦ ਹੋਵੇ ਉਸ ਦੇ ਲਈ ਵੀ ਚਾਰਕੋਲ ਵਰਤਿਆ ਜਾਂਦਾ, ਤੇ ਜੇਕਰ ਕੋਈ ਉੱਥੇ ਜ਼ਹਿਰ ਨਿਗਲ ਲਵੇ, ਉਹ ਜ਼ਹਿਰ ਦਾ ਅਸਰ ਘੱਟ ਕਰਨ ਲਈ, ਜ਼ਹਿਰ ਨੂੰ ਕੱਢਣ ਦੇ ਲਈ ਵੀ ਚਾਰਕੋਲ ਦੀ ਵਰਤੋਂ ਕੀਤੀ ਜਾਂਦੀ ਹੈ। ਚਾਹੇ ਤੁਸੀਂ ਸਰਚ ਕਰਕੇ ਦੇਖ ਸਕਦੇ ਆ, ਚਾਰਕੋਲ ਮੁਰਗੀਆਂ ਲਈ ਬਹੁਤ ਵਧੀਆ ਹੈ। ਇਹ ਪੇਸਟ ਆ ਜਿਹੜੇ ਦੋਨੇ ਤਿਆਰ ਕਰਕੇ ਇਹਨੂੰ ਘੋਲ ਦੇਣਾ ਤੁਸੀਂ ਪਾਣੀ ਦੇ ਵਿੱਚ।
ਜੇਕਰ ਤੁਸੀਂ ਫੀਡਰਾਂ 'ਚ ਪਾਣੀ ਪਾਉਣਾ ਆ ਤਾਂ ਤੁਸੀਂ ਇਹਨੂੰ ਪੁਣ ਵੀ ਸਕਦੇ ਆ, ਤਾਂ ਕਿ ਫੀਡਰਾਂ ਦੇ ਵਿੱਚ ਪਾਣੀ ਬਾਹਰ ਆਉਣ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਜੇਕਰ ਤੁਸੀਂ ਵੈਸੇ ਹੀ ਜਿਵੇਂ ਮੈਂ ਰੱਖਿਆ ਹੋਇਆ ਪਾਣੀ ਡੋਂਗਿਆਂ ਦੇ ਵਿੱਚ, ਤਾਂ ਤੁਸੀਂ ਐਦਾਂ ਵੀ ਪਾ ਸਕਦੇ ਆ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਹ ਜਿਹੜਾ ਘੋਲ ਆਪਾਂ ਤਿਆਰ ਕੀਤਾ, ਇਹ ਤੁਸੀਂ ਚਿਕਸ ਨੂੰ ਵੀ ਪਾ ਸਕਦੇ ਆ। ਹੁਣ ਐਦਾਂ ਨਾ ਸੋਚਿਓ ਕਿ ਇਹ ਚਿਕਸ ਨੂੰ ਨਹੀਂ ਪਾ ਸਕਦੇ, ਇਹ ਤੁਸੀਂ ਚਿਕਸ ਨੂੰ ਵੀ ਪਾ ਸਕਦੇ ਆ। ਜਿਹੜਾ ਇਹ ਘੋਲ ਆਪਾਂ ਤਿਆਰ ਕੀਤਾ, ਇਹਨੂੰ ਤੁਸੀਂ ਲਗਾਤਾਰ ਪੰਜ ਛੇ ਦਿਨ ਦੇ ਕੇ ਦੇਖੋ ਆਪਣੀਆਂ ਮੁਰਗੀਆਂ ਨੂੰ, ਪੰਜ ਛੇ ਦਿਨ ਦੇ ਵਿੱਚ ਹੀ ਤੁਹਾਡੀਆਂ ਮੁਰਗੀਆਂ ਨੂੰ ਫਰਕ ਪੈ ਜੂ। ਤੇ ਇੱਕ ਗੱਲ ਹੋਰ, ਆਪਣੀਆਂ ਮੁਰਗੀਆਂ ਨੂੰ ਹਫ਼ਤੇ ਪੰਦਰਾਂ ਦਿਨ ਬਾਅਦ ਜਿਹੜਾ ਚਾਰਕੋਲ ਦਾ ਘੋਲ ਆ, ਇਹ ਬਣਾ ਕੇ ਜ਼ਰੂਰ ਦਿਓ। ਇਹ ਇਕੱਲਾ ਪਤਲੀ ਬਿੱਠ ਦਾ ਇਲਾਜ ਨਹੀਂ ਕਰਦਾ, ਇਹ ਹੋਰ ਵੀ ਕਈ ਬਿਮਾਰੀਆਂ ਤੋਂ ਮੁਰਗੀਆਂ ਨੂੰ ਤੇ ਚਿਕਸ ਨੂੰ ਬਚਾਉਂਦਾ ਆ। ਇਹ ਆਪਾਂ ਪਿਛਲੇ ਦੋ ਸਾਲਾਂ ਤੋਂ ਆਪਣੀਆਂ ਮੁਰਗੀਆਂ ਤੇ ਚਿਕਸ ਨੂੰ ਦਿੰਦੇ ਆਏ ਆ। ਇਹੀ ਕਾਰਨ ਆ ਕਿ ਆਪਣੀਆਂ ਮੁਰਗੀਆਂ ਤੇ ਚਿਕਸ ਆ ਜਿਹੜੇ ਉਹ ਤੰਦਰੁਸਤ ਰਹਿੰਦੇ ਨੇ। ਦੇਖੋ, ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਮੈਡੀਕਲ ਤੋਂ ਤੁਹਾਨੂੰ ਬਹੁਤ ਜ਼ਿਆਦਾ ਦਵਾਈਆਂ ਮਿਲ ਜਾਣੀਆਂ, ਤੁਸੀਂ ਉਹ ਵੀ ਦੇ ਸਕਦੇ ਆ। ਪਰ ਮੈਂ ਇਹੀ ਕਹਿੰਦੀ ਹੁੰਦੀ ਆ ਕਿ ਜ਼ਿਆਦਾ ਖਰਚੇ ਨਾਲੋਂ ਚੰਗਾ ਆ ਆਪਣੇ ਘਰੇਲੂ ਉਪਾਅ ਕਰੋ ਜਿਹੜੇ ਬਿਲਕੁਲ ਫ੍ਰੀ ਨੇ। ਇਸ 'ਤੇ ਤੁਹਾਡਾ ਕੋਈ ਵੀ ਖਰਚਾ ਨਹੀਂ ਆਉਣਾ। ਇੱਕ ਲੱਕੜੀ ਲਓ, ਉਸ ਦਾ ਕੋਲਾ ਤਿਆਰ ਕਰ ਲਓ, ਕੋਲਾ ਤਿਆਰ ਕਰਕੇ ਉਹਨੂੰ ਚੰਗੀ ਤਰ੍ਹਾਂ ਪੀਸ ਲਓ। ਤੇ ਅਦਰਕ ਆ ਜਿਹੜਾ ਉਹ ਤਾਂ ਆਮ ਘਰਾਂ ਦੇ ਵਿੱਚ ਹੁੰਦਾ ਆ, ਦਸ ਵੀਹ ਰੁਪਏ ਦਾ ਅਦਰਕ ਲੈ ਲਓ ਜੇਕਰ ਨਹੀਂ ਵੀ ਘਰੇ ਹੈਗਾ। ਤੇ ਇਹ ਪੇਸਟ ਬਣਾ ਕੇ ਤੁਸੀਂ ਹਫ਼ਤੇ ਬਾਅਦ, ਦੋ ਹਫ਼ਤਿਆਂ ਬਾਅਦ ਆਪਣੀਆਂ ਮੁਰਗੀਆਂ ਨੂੰ ਜਾਂ ਚਿਕਸ ਨੂੰ ਜ਼ਰੂਰ ਦਿਓ। ਤੁਹਾਡੀਆਂ ਮੁਰਗੀਆਂ ਜਿਹੜੀਆਂ ਕਦੇ ਵੀ ਬਿਮਾਰ ਆ ਜਿਹੜੀਆਂ ਉਹ ਨਹੀਂ ਹੋਣਗੀਆਂ, ਇਸ ਗੱਲ ਦੀ ਆਪਾਂ ਤੁਹਾਨੂੰ ਗਰੰਟੀ ਦਿੰਦੇ ਹਾਂ। ਦੇਖੋ, ਆਪਾਂ ਜਿੰਨਾ ਵੀ ਪਾਣੀ ਰੱਖਿਆ ਹੋਇਆ ਉਹ ਸਾਰੇ ਪਾਣੀ ਦੇ ਵਿੱਚ ਜਿਹੜਾ ਚਾਰਕੋਲ ਆ ਉਹ ਮਿਲਾ ਦਿੱਤਾ ਤਾਂ ਕਿ ਮੁਰਗੀਆਂ ਚਾਰਕੋਲ ਵਾਲਾ ਹੀ ਪਾਣੀ ਪੀਣ। ਤੇ ਤੁਸੀਂ ਇਹ ਕੰਮ ਜਦੋਂ ਵੀ ਕਰਨਾ, ਤੁਸੀਂ ਕਰਨਾ ਆ ਸਵੇਰੇ ਸਵੇਰੇ, ਸਵੇਰੇ ਹੀ ਪਾਣੀ ਪਾ ਦਿਓ ਤਾਂ ਕਿ ਮੁਰਗੀਆਂ ਰਾਤ ਤੱਕ ਇਹ ਪਾਣੀ ਪੀਣ। ਸੋ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ। ਧੰਨਵਾਦ।